ਦਿਲ ਨੂੰ ਸਕੂਨ ਨਹੀਂ ਓ ਮਿਲਦਾ। ਦੋਨੋਂ ਹੱਥ ਜੋੜਾਂ ਅੱਗੇ ਰੱਬ ਦੇ, ਕਰ ਹੱਲ ਸਾਡੀ ਮੁਸ਼ਕਿਲ ਦਾ।
ਤੂੰ ਵੱਖ ਸੱਜਣਾ, ਮੈਂ ਕੱਖ ਸੱਜਣਾ, ਬੜੇ ਦੁੱਖ ਜਿੰਦੜੀ ਸਹਿੰਦੀ ਏ। ਤੇਰੇ ਬਿਨਾ ਦਿਲ ਜਿਹਾ ਨਹੀਂ ਲੱਗਦਾ ਹੈ, ਜਾਨ ਤੜਪਦੀ ਰਹਿੰਦੀ ਏ। ਤੇਰੇ ਬਿਨਾ ਦਿਲ ਜਿਹਾ ਨਹੀਂ ਲੱਗਦਾ ਹੈ, ਜਾਨ ਤੜਪਦੀ ਰਹਿੰਦੀ ਏ। ਹੱਸਦੇ ਬਸਦੇ ਸੀ ਸੱਜਣਾ ਵਿੱਚ ਦੂਰੀਆਂ ਪੈ ਗਈਆਂ, ਤੇਰੇ ਤੋਂ ਵੱਖ ਹੋਣ ਦੀਆਂ ਮਜਬੂਰੀਆਂ ਪੈ ਗਈਆਂ। ਏ ਪਲ ਪਲ ਨੂੰ ਤੇਰੇ ਵੱਲ ਨੂੰ ਸਦਾ ਕੋਈ ਖਿੱਚ ਜਈ ਪੈਂਦੀ ਏ। ਤੇਰੇ ਬਿਨਾ ਦਿਲ ਜਿਹਾ ਨਹੀਂ ਲੱਗਦਾ ਹੈ, ਜਾਨ ਤੜਪਦੀ ਰਹਿੰਦੀ ਏ। ਤੇਰੇ ਬਿਨਾ ਦਿਲ ਜਿਹਾ ਨਹੀਂ ਲੱਗਦਾ ਹੈ, ਜਾਨ ਤੜਪਦੀ ਰਹਿੰਦੀ ਏ। ਤੇਰੇ ਬਿਨ ਹੁਣ ਨਹੀਂ ਗੁਜ਼ਰਦਾ ਯਾਰਾ, ਸਾਰੀ ਸਾਰੀ ਰਾਤ ਪਾਵਾਂ ਬਾਤ ਕੰਧਾਂ ਭਰਨ ਹੰਗਾਰਾ।
ਤੂੰ ਤੇ ਮੈਨੂੰ ਛੱਡ ਗਇਓ ਲਾ ਕੇ,
ਤੂੰ ਤੇ ਮੈਨੂੰ ਛੱਡ ਗਇਓ ਲਾ ਕੇ ਉਮਰਾਂ ਦਾ ਲਾਰਾ, ਹੁਣ ਨਹੀਂ ਗੁਜ਼ਾਰਾ। ਸਾਰਾ ਸਾਰਾ ਦਿਨ ਤੇਰੇ ਬਿਨ ਹੁਣ ਨਹੀਂ ਗੁਜ਼ਰਦਾ ਯਾਰਾ। ਯਾਦਾਂ ਆਉਂਦੀਆਂ ਨੇ, ਘੇਰ ਪਾਉਂਦੀਆਂ ਨੇ, ਤੇਰੇ ਤੋਂ ਬਗੈਰ ਦੱਸ ਕਿੰਜ ਜਾਵਾਂ ਮੈਂ। ਯਾਦਾਂ ਆਉਂਦੀਆਂ ਨੇ, ਘੇਰ ਪਾਉਂਦੀਆਂ ਨੇ, ਤੇਰੇ ਤੋਂ ਬਗੈਰ ਦੱਸ ਕਿੰਜ ਜਾਵਾਂ ਮੈਂ। ਤੇਰੀ ਯਾਦ ਚ ਰਵਾਂ ਮੈਂ ਗਿਣਦੀ, ਤੇਰੀ ਯਾਦ ਚ ਰਵਾਂ ਮੈਂ ਗਿਣਦੀ, ਇੱਕ ਇੱਕ ਤਾਰਾ, ਹੁਣ ਨਹੀਂ ਗੁਜ਼ਾਰਾ। ਸਾਰਾ ਸਾਰਾ ਦਿਨ ਤੇਰੇ ਬਿਨ ਹੁਣ ਨਹੀਂ ਗੁਜ਼ਰਦਾ ਯਾਰਾ। ਉਹ ਡਾਲਰ ਗਿਣਦੀ ਏ ਤੇ ਮੈਂ ਤਾਰੇ ਗਿਣਦਾਂਗਾ। ਆ ਆ ਆ।
ਲਾਰੇ ਭੁੱਲ ਕੇ ਤੇਰੇ ਮੈਂ ਗੱਲ ਕਹਿਣ ਲੱਗਾ ਗਾ ਤੈਨੂੰ, ਤੂੰ ਵੀ ਛੱਡ ਦੇ ਗਲਤ ਫਹਿਮੀਆਂ, ਗੱਲ ਨਾਲ ਲਾ ਲੈ ਮੈਨੂੰ। ਉਂਝ ਆਕੜ ਖੋਰੇ ਦੋਵੇ ਆ, ਆਕੜ ਖੋਰੇ ਦੋਵੇ ਆ, ਨਾ ਮਾੜੇ ਦਿਲ ਦੇ ਆ। ਚੱਲ ਛੱਡ ਦੇ ਗੁੱਸੇ ਅੜੀਏ ਨੀ, ਦੁਬਾਰਾ ਮਿਲਦੇ ਆ। ਚੱਲ ਛੱਡ ਦੇ ਗੁੱਸੇ ਅੜੀਏ ਨੀ, ਦੁਬਾਰਾ ਮਿਲਦੇ ਆ, ਦੁਬਾਰਾ ਮਿਲਦੇ ਆ।